ਬਹੁਤ ਹੀ ਕਮਾਲ ਦੇ kitchen tips ਜ਼ਰੂਰ ਸੁਣੋ। ਨੰਬਰ ਇੱਕ, ਦਾਲਚੀਨੀ ਖੂਨ ਨੂੰ ਪਤਲਾ ਕਰਨ ਦਾ ਕੰਮ ਕਰਦੀ ਹੈ। ਨੰਬਰ ਦੋ, ਜੇਕਰ ਨੱਕ ਵਿੱਚੋਂ ਖੂਨ ਨਿਕਲਦਾ ਹੋਵੇ ਤਾਂ ਕੇਲੇ ਨੂੰ ਚੀਨੀ ਵਾਲੇ ਦੁੱਧ ਨਾਲ ਖਾ ਲਓ, ਇਸ ਨਾਲ ਕਾਫੀ ਆਰਾਮ ਮਿਲੇਗਾ। ਨੰਬਰ ਤਿੰਨ, ਸੁਪਾਰੀ ਖਾਣ ਨਾਲ ਪਿਸ਼ਾਬ ਦੀ ਜਲਣ ਖਤਮ ਹੁੰਦੀ ਹੈ। ਨੰਬਰ ਚਾਰ, ਘੱਟ ਪਾਣੀ ਪੀਣ ਨਾਲ ਚਿਹਰੇ ਤੇ ਝੁਰੜੀਆਂ ਆਉਣ ਲੱਗ ਜਾਂਦੀਆਂ ਹਨ। ਨੰਬਰ ਪੰਜ, ਕਰੇਲਾ ਵਾਲਾਂ ਨੂੰ ਮਜ਼ਬੂਤ ਕਰਦਾ ਹੈ ਤੇ ਚਿਹਰੇ ਤੇ ਚਮਕ ਲੈ ਕੇ ਆਉਂਦਾ ਹੈ। ਨੰਬਰ ਛੇ, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹੋ ਰਹੇ ਹਨ ਤਾਂ ਇਹਨਾਂ ਦਾ ਮੁੱਖ ਕਾਰਨ ਪੇਟ ਦੀ ਗਰਮੀ ਹੋ ਸਕਦਾ ਹੈ ਜਾਂ ਤੁਹਾਨੂੰ ਕਬਜ਼ ਹੋ ਸਕਦੀ ਹੈ ਜਾਂ ਫਿਰ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ ਹੈ। ਨੰਬਰ ਸੱਤ, ਜਿਹੜੇ ਇਨਸਾਨਾਂ ਨੂੰ ਪੁਰਾਣੇ ਸਮੇਂ ਤੋਂ ਹੀ, ਲੰਮੇ ਸਮੇਂ ਤੋਂ ਹੀ ਕਬਜ਼ ਹੋਵੇ, ਉਹਨਾਂ ਨੂੰ ਕਿਸ਼ਮਿਸ਼ ਜ਼ਰੂਰ ਖਾਣੀ ਚਾਹੀਦੀ ਹੈ, ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਅੱਠ, ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ ਜਾਂ ਫਿਰ ਜੈਤੂਨ ਦਾ ਤੇਲ, ਇਸ ਤੇਲ ਦੀ ਚਿਹਰੇ 'ਤੇ ਮਾਲਿਸ਼ ਕਰਨ ਨਾਲ ਚਿਹਰੇ ਦੀ ਚਮੜੀ ਉੱਪਰ ਨਿਖਾਰ ਆਉਂਦਾ ਹੈ ਤੇ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੋ ਜਾਂਦੇ ਹਨ। ਨੰਬਰ ਨੌ, ਜਦੋਂ ਵੀ ਸਾਡਾ ਸਰੀਰ ਗਹਿਰੀ ਨੀਂਦ ਵਿੱਚ ਹੁੰਦਾ ਹੈ, ਉਸ ਸਮੇਂ ਮੈਟਾਬੋਲਿਜ਼ਮ ਵੱਧ ਜਾਂਦਾ ਹੈ। ਨੰਬਰ ਦਸ, ਸਰਦੀਆਂ ਦੇ ਮੌਸਮ ਵਿੱਚ ਚਿਹਰੇ ਉੱਪਰ ਗੁਲਾਬ ਜਲ ਅਤੇ ਗਲਿਸਰੀਨ ਦਾ ਮਿਸ਼ਰਣ ਲਗਾਉਣ ਦੇ ਨਾਲ ਚਮੜੀ ਨੂੰ ਕਾਫੀ ਲਾਭ ਮਿਲਦਾ ਹੈ। ਨੰਬਰ ਗਿਆਰਾਂ, ਕਿਸ਼ਮਿਸ਼ ਖਾਣ ਨਾਲ ਸਰੀਰ ਨੂੰ ਕੈਲਸ਼ੀਅਮ ਮਿਲਦਾ ਹੈ ਤੇ ਨਾਲ ਹੀ ਖੂਨ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ ਬਾਰਾਂ, ਚਿਹਰੇ ਦੀ ਡੈੱਡ ਸਕਿਨ ਨੂੰ ਕੱਢਣ ਲਈ ਚਿਹਰੇ ਉੱਪਰ ਕੱਚਾ ਦੁੱਧ ਲਗਾ ਕੇ ਕੁਝ ਸਮੇਂ ਲਈ ਰੱਖੋ, ਫਿਰ ਚਿਹਰੇ ਨੂੰ ਹਲਕੇ ਹੱਥਾਂ ਨਾਲ ਰਗੜ ਕੇ ਸਾਫ਼ ਪਾਣੀ ਨਾਲ ਧੋ ਲਓ, ਇਸ ਨਾਲ ਚਿਹਰੇ ਤੇ ਨਿਖਾਰ ਆ ਜਾਵੇਗਾ। ਨੰਬਰ ਤੇਰਾਂ, ਅਦਰਕ ਵਾਲਾ ਪਾਣੀ ਪੀਣ ਨਾਲ ਚਿਹਰੇ ਤੇ ਨਿਖਾਰ ਆਉਂਦਾ ਹੈ ਤੇ ਨਾਲ ਹੀ ਜੋੜਾਂ ਦੇ ਦਰਦ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਚੌਦਾਂ, ਰੋਜ਼ਾਨਾ ਤੁਲਸੀ ਦੀਆਂ ਤਿੰਨ ਚਾਰ ਪੱਤੀਆਂ ਚਬਾਉਣ ਦੇ ਨਾਲ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ ਪੰਦਰਾਂ, ਗ੍ਰੇਵੀ ਦਾ ਰੰਗ ਵਧੀਆ ਲੈ ਕੇ ਆਉਣ ਲਈ ਮਸਾਲੇ ਦੇ ਨਾਲ ਹਲਕਾ ਜਿਹਾ ਚੁਕੰਦਰ ਵੀ ਪੀਸ ਕੇ ਪਾ ਲਿਆ ਕਰੋ, ਇਸ ਦੇ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ ਸੋਲਾਂ, ਸਵੇਰੇ ਖਾਲੀ ਪੇਟ ਕਦੇ ਵੀ ਨਾਸ਼ਪਾਤੀ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਪੇਟ ਵਿੱਚ ਦਰਦ ਰਹਿਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਸਵੇਰੇ ਸ਼ਾਮ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਜੀਰੇ ਦਾ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਪੂਰੀ ਹੋਵੇਗੀ। ਨੰਬਰ ਅਠਾਰਾਂ, ਜੇਕਰ ਕਮਰ ਵਿੱਚ ਦਰਦ ਰਹਿੰਦਾ ਹੈ ਤਾਂ ਦੁੱਧ ਦੇ ਵਿੱਚ ਸੌਂਫ ਉਬਾਲ ਕੇ ਪੀ ਲਿਆ ਕਰੋ, ਇਸ ਨਾਲ ਦਰਦ ਤੋਂ ਕਾਫੀ ਆਰਾਮ ਮਿਲਦਾ ਹੈ। ਨੰਬਰ ਉੱਨੀ, ਨਹਾਉਣ ਤੋਂ ਪਹਿਲਾਂ ਅੱਖਾਂ, ਕੰਨਾਂ ਤੇ ਧੁੰਨੀ ਵਿੱਚ ਤੇਲ ਪਾਉਣ ਨਾਲ ਕਦੇ ਵੀ ਅੱਖਾਂ ਖਰਾਬ ਨਹੀਂ ਹੁੰਦੀਆਂ।
ਜੇਕਰ ਤੁਸੀਂ ਮੱਝ ਦਾ ਦੁੱਧ ਪੀਂਦੇ ਹੋ ਤਾਂ ਇਸ ਨਾਲ ਤੁਸੀਂ ਮੋਟੇ ਹੋਵੋਗੇ, ਕਿਉਂਕਿ ਇਸ ਵਿੱਚ ਚਿਕਨਾਈ ਜ਼ਿਆਦਾ ਹੁੰਦੀ ਹੈ। ਪਰ ਜੇਕਰ ਤੁਸੀਂ ਗਾਂ ਦਾ ਦੁੱਧ ਪੀਂਦੇ ਹੋ ਤਾਂ ਇਸ ਵਿੱਚ ਚਿਕਨਾਈ ਘੱਟ ਤੇ ਪ੍ਰੋਟੀਨ ਜ਼ਿਆਦਾ ਹੁੰਦਾ ਹੈ ਤੇ ਆਸਾਨੀ ਨਾਲ ਪਚ ਵੀ ਜਾਂਦਾ ਹੈ। ਨੰਬਰ ਬਾਈ, ਜਿਸ ਇਨਸਾਨ ਨੂੰ ਕਮਜ਼ੋਰੀ ਜ਼ਿਆਦਾ ਮਹਿਸੂਸ ਹੁੰਦੀ ਹੋਵੇ ਤੇ ਬੁਢਾਪਾ ਨਜ਼ਰ ਆ ਰਿਹਾ ਹੋਵੇ, ਅਜਿਹੇ ਇਨਸਾਨ ਨੂੰ ਰਾਤ ਨੂੰ ਛੋਟੀ ਮੱਖੀ ਦਾ ਸ਼ਹਿਦ ਅੰਜੀਰ ਵਿੱਚ ਮਿਲਾ ਕੇ ਜ਼ਰੂਰ ਖਾਣਾ ਚਾਹੀਦਾ ਹੈ। ਇਹ ਸਿਹਤ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਨੰਬਰ ਤੇਈ, ਵਾਲਾਂ ਦੀ ਲੰਬਾਈ ਵਧਾਉਣ ਲਈ ਨਾਰੀਅਲ ਤੇਲ ਦੇ ਵਿੱਚ ਆਂਵਲੇ ਦਾ ਪਾਊਡਰ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਲਗਾ ਲਓ। ਨੰਬਰ ਚੌਵੀ, ਸ਼ੱਕਰਕੰਦੀ ਵਿੱਚ ਆਇਰਨ ਪਾਇਆ ਜਾਂਦਾ ਹੈ। ਇਸ ਨਾਲ ਸਰੀਰ ਅੰਦਰ ਖੂਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ ਪੱਚੀ, ਜੇਕਰ ਨਿਯਮਤ ਰੂਪ ਵਿੱਚ ਤੁਸੀਂ ਕਾਜੂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਅੱਖਾਂ ਨੂੰ ਵੀ ਕਾਫੀ ਫਾਇਦਾ ਹੁੰਦਾ ਹੈ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਸਰੀਰ ਨੂੰ ਗੋਰਾ ਕਰਨਾ ਚਾਹੁੰਦੇ ਹੋ ਤਾਂ ਦੋ ਕੱਪ ਦੁੱਧ ਦੇ ਵਿੱਚ ਦੋ ਚਮਚੇ ਕੌਫੀ ਪਾਊਡਰ ਮਿਕਸ ਕਰਕੇ ਆਪਣੇ ਸਰੀਰ ਤੇ ਇਸ਼ਨਾਨ ਕਰਨ ਤੋਂ ਪਹਿਲਾਂ ਲਗਾ ਲਓ ਤੇ ਫਿਰ ਨਹਾ ਲਓ। ਨੰਬਰ ਸਤਾਈ, ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਦੀ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰੋ। ਇਸ ਨਾਲ ਅੱਖਾਂ ਦੀ ਰੌਸ਼ਨੀ ਨੂੰ ਵਧਾਉਣ ਵਿੱਚ ਕਾਫੀ ਮਦਦ ਮਿਲਦੀ ਹੈ। ਨੰਬਰ ਅਠਾਈ, ਤਰਬੂਜ ਦੇ ਲਾਲ ਗੁੱਦੇ ਨੂੰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਰਗੜਨ ਨਾਲ ਸਰੀਰ ਦਾ ਰੰਗ ਸਾਫ਼ ਲੱਗਣ ਲੱਗ ਜਾਂਦਾ ਹੈ। ਨੰਬਰ ਉਨੱਤੀ, ਆਪਣੇ ਵਿਆਹ ਤੋਂ ਪਹਿਲਾਂ ਜੇਕਰ ਤੁਸੀਂ ਦੋ ਚਮਚ ਵੇਸਣ ਵਿੱਚ ਇੱਕ ਚਮਚ ਹਲਦੀ ਤੇ ਦੋ ਚਮਚ ਦਹੀਂ ਦੇ ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾ ਲੈਂਦੇ ਹੋ ਤਾਂ ਚਿਹਰੇ ਤੇ ਬਹੁਤ ਨਿਖਾਰ ਆ ਜਾਂਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਸੋਚਦੇ ਰਹਿੰਦੇ ਹੋ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਜਾਂਦੇ ਹੋ, ਇਸ ਲਈ ਸੋਚਣ ਤੋਂ ਬਚੋ। ਨੰਬਰ ਇਕੱਤੀ, ਚਣਿਆਂ ਦੀ ਦਾਲ ਵਾਲੇ ਪਾਣੀ ਨਾਲ ਮੂੰਹ ਧੋਣ ਦੇ ਨਾਲ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ ਬੱਤੀ, ਘਰ ਵਿੱਚ ਕਛੂਆ ਰੱਖਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਇਸ ਨਾਲ ਘਰ ਵਿੱਚ ਧਨ ਵੀ ਆਉਂਦਾ ਹੈ। ਨੰਬਰ ਤੇਤੀ, ਜਿਨ੍ਹਾਂ ਨੂੰ ਕਿਡਨੀ ਦੀ ਪਥਰੀ ਦੀ ਸਮੱਸਿਆ ਹੋਵੇ ਉਹਨਾਂ ਨੂੰ ਕਦੇ ਵੀ ਟਮਾਟਰ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਖਤਰਾ ਹੋਰ ਵੀ ਵੱਧ ਜਾਂਦਾ ਹੈ। ਨੰਬਰ ਚੌਂਤੀ, ਘਰ ਵਿੱਚੋਂ ਨਕਾਰਾਤਮਕ ਊਰਜਾ ਭਾਵ ਨੈਗੇਟਿਵਿਟੀ ਖਤਮ ਕਰਨ ਦੇ ਲਈ ਤੁਸੀਂ ਆਪਣੇ ਘਰ ਵਿੱਚ ਨਮਕ ਵਾਲੇ ਪਾਣੀ ਦਾ ਪੋਚਾ ਲਗਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਵਿੱਚ ਕਪੂਰ ਵੀ ਜਲਾ ਸਕਦੇ ਹੋ। ਨੰਬਰ ਪੈਂਤੀ, ਸੌਣ ਤੋਂ ਪਹਿਲਾਂ ਜੇਕਰ ਪਤਨੀ ਆਪਣੇ ਕਮਰੇ ਵਿੱਚ ਤੇਜ਼ ਪੱਤਾ ਜਲਾ ਦਿੰਦੀ ਹੈ, ਇਸ ਨਾਲ ਘਰ ਵਿੱਚ ਲੜਾਈ ਝਗੜੇ ਘੱਟ ਜਾਂਦੇ ਹਨ। ਨੰਬਰ ਛੱਤੀ, ਸਵਾਹ ਨਾਲ ਬਰਤਨ ਸਾਫ਼ ਕਰਨ ਨਾਲ ਉਹ ਚਮਕ ਜਾਂਦੇ ਹਨ ਤੇ ਨਾਲ ਹੀ ਸਾਡੀ ਹੈਲਥ ਤੇ ਵੀ ਬੁਰਾ ਅਸਰ ਨਹੀਂ ਪਾਉਂਦੇ। ਨੰਬਰ ਸੈਂਤੀ, ਰੋਜ਼ਾਨਾ ਕਿਸ਼ਮਿਸ਼ ਖਾਣ ਨਾਲ ਤੁਹਾਡੇ ਸਰੀਰ ਅੰਦਰ ਖੂਨ ਦੀ ਜਿਹੜੀ ਘਾਟ ਹੁੰਦੀ ਹੈ ਉਹ ਪੂਰੀ ਹੋਣ ਲੱਗ ਜਾਂਦੀ ਹੈ।
ਨੰਬਰ ਅਠੱਤੀ, ਜੇਕਰ ਉਲਟੀ ਆ ਰਹੀ ਹੋਵੇ ਜਾਂ ਜੀਅ ਕੱਚਾ ਹੋ ਰਿਹਾ ਹੋਵੇ, ਥੋੜ੍ਹਾ ਜਿਹਾ ਲਿਮਕਾ ਪੀ ਲਓ। ਇਸ ਨਾਲ ਹਾਜ਼ਮਾ ਠੀਕ ਹੋ ਜਾਂਦਾ ਹੈ ਤੇ ਘਬਰਾਹਟ ਉਲਟੀ ਵੀ ਹਟ ਜਾਂਦੀ ਹੈ। ਨੰਬਰ ਉਨਤਾਲੀ, ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿੰਦੇ ਹੋ ਤੇ ਨਾਲ ਹੀ ਸਰੀਰ ਹਮੇਸ਼ਾ ਹਾਈਡਰੇਟ ਵੀ ਮਹਿਸੂਸ ਕਰਦਾ ਹੈ। ਨੰਬਰ ਚਾਲੀ, ਜ਼ਿਆਦਾ ਪੁਰਾਣਾ ਅਚਾਰ ਖਾਣ ਦੇ ਨਾਲ ਤੁਹਾਡਾ ਹਾਜ਼ਮਾ ਖਰਾਬ ਹੋ ਸਕਦਾ ਹੈ ਤੇ ਨਾਲ ਹੀ ਪੇਟ ਵੀ ਭਾਰੀ ਭਾਰੀ ਰਹਿਣ ਲੱਗ ਜਾਂਦਾ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਉਹਨਾਂ ਦਾ ਸੇਵਨ ਕਰਦੇ ਰਹੋ ਤਾਂ ਇਸ ਨਾਲ ਤੁਹਾਨੂੰ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਬਿਆਲੀ, ਇਹ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਜੇਕਰ ਤੁਸੀਂ ਸੱਤ ਦਿਨ ਲਗਾਤਾਰ ਖੀਰਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਆਸ-ਪਾਸ ਦੀ ਸੋਜ ਘਟ ਜਾਂਦੀ ਹੈ। ਨੰਬਰ ਤਰਤਾਲੀ, ਜੇਕਰ ਤੁਹਾਨੂੰ ਬਾਰ-ਬਾਰ ਛਿੱਕ ਆ ਰਹੀ ਹੈ ਤਾਂ ਤੁਸੀਂ ਹਿੰਗ ਦਾ ਇਸਤੇਮਾਲ ਕਰੋ, ਇਸ ਦੀ ਸਮੈਲ ਦੇ ਨਾਲ ਛਿੱਕ ਆਉਣੀ ਹਟ ਜਾਵੇਗੀ। ਨੰਬਰ ਚੁਤਾਲੀ, ਜੇਕਰ ਅੱਡੀਆਂ ਫਟ ਗਈਆਂ ਹੋਣ ਤਾਂ ਰਾਤ ਦੇ ਸਮੇਂ ਪੈਰਾਂ ਦੀ ਮਾਲਿਸ਼ ਨਾਰੀਅਲ ਤੇਲ ਨਾਲ ਚੰਗੀ ਤਰ੍ਹਾਂ ਦੇ ਨਾਲ ਕਰਕੇ ਜੁਰਾਬਾਂ ਪਾ ਕੇ ਸੌਂ ਜਾਓ। ਇਸ ਨਾਲ ਫਟੀਆਂ ਹੋਈਆਂ ਅੱਡੀਆਂ ਤੁਰੰਤ ਠੀਕ ਹੋ ਜਾਣਗੀਆਂ। ਨੰਬਰ ਪੰਤਾਲੀ, ਜੇਕਰ ਤੁਸੀਂ ਰੰਗ ਗੋਰਾ ਤੇ ਸਾਫ਼ ਕਰਨਾ ਚਾਹੁੰਦੇ ਹੋ ਤਾਂ ਦੁੱਧ ਦੀ ਮਲਾਈ ਲੈ ਕੇ ਉਸ ਨੂੰ ਆਪਣੇ ਚਿਹਰੇ ਉੱਪਰ ਰਾਤ ਨੂੰ ਲਗਾ ਕੇ ਸੌਂ ਜਾਓ। ਇਸ ਨਾਲ ਰੰਗ ਵੀ ਸਾਫ਼ ਹੋਵੇਗਾ ਤੇ ਚਮਕ ਵੀ ਆਵੇਗੀ। ਸੋ ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।